ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਮੋਰਾਂ ਵਾਲੀ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਜਾਨਵਰ ਵਿਖਾਉਣ ਲੱਗੇ ਆ ਕਾਕੇ ਵਪਾਰੀ ਦੇ ਘਰੇ। ਇੱਕ ਨੰਬਰ ਤੇ ਜਿਹੜੀ ਚੱਲਦੀ ਮੈਂਹ ਆ ਸੱਜਣੋ, ਤੋਕੜ ਗੱਭ ਚੈੱਕ ਪਾਸ ਆ ਤੇ ਬੱਚਾ ਵੀ ਇਹਦੇ ਨਾਲ ਹਾਜ਼ਰ ਹੈਗਾ। ਕਿੰਨਾ ਸੱਜਰ ਨੇ ਦੁੱਧ ਦਿੱਤਾ ਤੇ ਹੁਣ ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਚਿਰ ਦੀ ਪ੍ਰੋਪਰ ਚੈੱਕ ਪਾਸ ਆ, ਸਾਰੀ ਗੱਲਬਾਤ ਆਪਾਂ ਕਾਕੇ ਨਾਲ ਕਰ ਲਾਂਗੇ। ਤੇ ਰਿਕਵੈਸਟ ਬੇਨਤੀ ਰਹਿੰਦੀ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਦੇ ਹੋ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆ ਮੈਂਹ ਗੱਭਣ, ਕਿੰਨੇ ਦਿਨ ਇਹਦੇ ਬਾਕੀ ਸੂਣ ਦੇ ਵਿੱਚ, ਇਹਦੀ ਵੀ ਜਾਣਕਾਰੀ ਲਵਾਂਗੇ। ਆ ਗਊ ਬਿਲਕੁਲ ਤਾਜ਼ੀ ਸੂਈ ਆ ਤੇ ਬੱਚਾ ਇਹਦੇ ਕੋਲੇ ਹਾਜ਼ਰ ਆ। ਇਹਦੇ ਕੋਲੇ ਕਿੰਨਾ ਦੁੱਧ ਆ, ਇਹਦੀ ਵੀ ਡਿਟੇਲ ਲੈ ਲਾਂਗੇ। ਆਜੋ ਤੋਕੜ ਗੱਭ ਤੋਂ ਕਰੀਏ ਸ਼ੁਰੂ ਤੇ ਲਈਏ ਡਿਟੇਲ ਕਾਕੇ ਤੋਂ। ਤੇ ਝੋਟੀ ਚੰਗੀ ਆ, ਕਰ ਲਿਓ ਖਰੀਦਦਾਰੀ। ਕਾਕੇ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਹੋਰ ਸੁਣਾ?
ਵਧੀਆ, ਠੀਕ ਠਾਕ।
ਚੜ੍ਹਦੀ ਕਲਾ?
ਹਾਂ ਹਾਂ ਸਰ।
ਤੇ ਐਡਰੈਸ ਆਪਣਾ?
ਪਿੰਡ ਮੋਰਾਂ ਵਾਲੇ, ਜ਼ਿਲ੍ਹਾ ਫਰੀਦਕੋਟ।
ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ।
ਹੂੰ।
ਤੇ ਵੀਰ ਦਾ ਨਾਂ ਕਾਕਾ ਹਨਾ?
ਹੂੰ।
ਨੰਬਰ
ਨੰਬਰ ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ।
ਹੂੰ।
ਤੇ ਕਿਵੇਂ ਆ ਵਪਾਰ ਦਾ ਕੰਮ?
ਠੀਕ ਆ, ਟਾਈਮ ਪਾਸ ਹੋ ਜਾਂਦਾ।
ਚੱਲੀ ਜਾਂਦਾ ਹਨਾ ਹੁਣ ਤਾਂ?
ਹੂੰ।
ਗਾਹਕ ਹੈਗਾ?
ਮਾਲ ਬੜਾ ਮਹਿੰਗਾ ਹੋ ਗਿਆ ਯਾਰ।
ਮਾਲ ਮਹਿੰਗਾ ਹੋ ਗਿਆ, ਵਾਕਈ ਤੇਰੀ ਗੱਲ ਸਹੀ ਆ।
ਹੂੰ ਹੂੰ।
ਤੇ ਕਾਕੇ ਇਹ ਆਪਣੀ
ਇਹ ਤਿੰਨਾਂ ਮਹੀਨੇ ਗੱਭਣ।
ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ?
ਚੈੱਕ ਪਾ, ਚੈੱਕ ਪਾ।
ਆਪਣੀ ਚੈੱਕ ਕਰਾਈ ਅਗਲਾ ਆਪਦੀ ਕਰਾ ਕੇ ਲੈ ਜੇ।
ਹਾਂ ਹਾਂ, ਜਿੱਥੋਂ ਮਰਜ਼ੀ ਚੈੱਕ ਕਰਾਵੇ ਆ ਕੱਟਾ।
ਤੇ ਦੁੱਧ ਇਹਦੇ ਕੋਲੇ ਕਿੰਨਾ?
ਹੁਣ ਪੰਜ ਕਿਲੋ ਦੁੱਧ ਹੋਊਗਾ ਖੁੱਲ੍ਹਾ।
ਦੋਨਾਂ ਵੇਲਿਆਂ ਦਾ ਢਾਈ ਢਾਈ ਕਿਲੋ।
ਹਾਂ, ਬੱਚੇ ਤੇ ਮੈਂ ਢਾਈ ਢਾਈ ਕਿਲੋ ਕੱਟੇ ਤੇ ਹੀ ਮਿਲਦੀ ਦੋਨੇ ਟਾਈਮ।
ਤੇ ਮਿਲਦੀ ਮਗਰ ਇਹਦੇ ਆਹ ਕੱਟਾ ਤੇ ਮਿਲਦੀ ਕੱਟੇ ਤੇ ਹੀ ਆ।
ਹਾਂ, ਬੱਚੇ ਤੇ।
ਤੇ ਚੋਣ ਚਾਨ ਦੀ ਇੱਕ ਨੰਬਰ ਕੱਢੀ ਕਰਾਂ ਬਾਹਰ ਸੱਜਣੋ, ਝੋਟੀ ਚੰਗੀ ਆ, ਇੱਕ ਰੰਗ ਕਾਲੀ ਆ।
ਚੋਣ ਚੋਣ ਵਧੀਆ, ਕੋਈ ਚੱਕਰ ਨਹੀਂ।
ਤੇ ਬਾਕੀ ਚੋਣ ਚਾਣ ਵੀਰ ਕਹਿੰਦਾ ਵੀ ਓਕੇ ਰਿਪੋਰਟ ਆ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਮੇਰੇ ਹਿਸਾਬ ਨਾਲ ਨਵਾਂ ਨਵੀਂ ਝੋਟੀ ਆ, ਤੀਜਾ ਕਸੂਆ ਹੀ ਸੂਗੀ ਹਨਾ?
ਹਾਂ ਹਾਂ ਹਾਂ, ਨਹੀਂ ਆ।
ਹਾਂ, ਨਹੀਂ ਠੀਕ ਆ। ਵੇਖੋ ਸੱਜਣੋ, ਤੇ ਕਾਕੇ ਸੱਜਰ ਨੇ ਦੁੱਧ ਕਿੰਨਾ ਕੁ ਪੁੱਛਿਆ ਸੀ ਕਿ ਨਹੀਂ?
ਦਸ ਕਿਲੋ ਦੇ
ਦਸ ਕਿਲੋ ਦੁੱਧ ਇਹਨੇ ਸੱਜਰ ਨੇ ਦਿੱਤਾ ਸੱਜਣੋ, ਚੈੱਕ ਕਰ ਲਓ। ਵੇਖੋ
ਹਾਂ, ਠੀਕ ਹੈ।
ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ। ਬੱਚਾ ਇਹਦੇ ਕੋਲੇ ਕੱਟਾ ਸੱਜਣੋ, ਦੋਨੇ ਟਾਈਮ ਕੱਟੇ ਤੇ ਵੀਰ ਕਹਿੰਦਾ ਮਿਲਦੀ, ਤੇ ਪੰਜ ਕਿਲੋ ਜਿਹੜਾ ਦੁੱਧ ਇਹਦੇ ਕੋਲੇ ਹਾਜ਼ਰ ਆ। ਤਿੰਨ ਮਹੀਨਿਆਂ ਦੀ, ਜਿਵੇਂ ਤੁਹਾਨੂੰ ਪਹਿਲਾਂ ਰਿਪੀਟ ਕਰਾਤਾ ਵੀ ਚੈੱਕ ਪਾਸ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੇ ਆਜੋ ਹੁਣ ਆਪਾਂ ਇਹਦਾ ਜਿਹੜਾ ਰੇਟ ਆ ਉਹ ਜਾਣੀਏ। ਤੇ ਕਾਕੇ ਫਿਰ ਇਹ ਕਿੰਨੇ ਦੀ ਦੇ ਦਈਏ ਆਪਾਂ?
ਤੇ ਸੱਠ ਹਜ਼ਾਰ ਹੀ ਦੇ ਦਾਂਗੇ।
ਡਿਮਾਂਡ ਇਹਦੀ ਜਿਹੜੀ ਸੱਠ ਹਜ਼ਾਰ, ਤੇ ਛੋਟ ਛੱਪਾ ਕਰ ਦਈਏ ਮਾੜਾ ਮੋਟ ਕਿ ਨਹੀਂ?
ਹਾਂ ਹਾਂ, ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਨਹੀਂ ਹੋਣਾ।
ਆਹੋ ਥੋੜਾ ਬਹੁਤਾ ਹੀ, ਦੋ ਜਾਨਵਰ ਤਿੰਨ ਦੇ ਦੇਣੇ ਆ।
ਹਾਂ ਹਾਂ।
ਚੈੱਕ ਪਾਸ ਆ, ਪੰਜ ਕਿਲੋ ਦੁੱਧ ਆ, ਮਗਰ ਕੱਟਾ ਵੀ ਆ, ਹਨਾ?
ਹੂੰ, ਬੱਚੇ ਦਾ ਮਿਲਦੀ ਪਾਉਂਦੀ ਆ ਪੰਦਰਾਂ ਸੋਲਾਂ ਮਗਰ।
ਸੱਠ ਹਜ਼ਾਰ ਚੋਂ ਮਾਨਤਾਣਾ ਸੱਜਣੋ, ਛੋਟ ਛੱਪਾ ਜਿੰਨਾ ਤੁਸੀਂ ਕਰਾ ਲਓਗੇ। ਤੇ ਗਊ ਦਾ ਕੀ ਲੇਖਾ ਜੋਖਾ?
ਗਊ ਤੀਹ ਹਜ਼ਾਰ ਰੁਪਏ ਦੇ, ਦਸ ਕਿਲੋ ਦੁੱਧ ਆ ਬੱਚੇ ਦਾ।
ਦਸ ਕਿਲੋ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਹੋ ਗਿਆ ਨਾ ਬਾਰਾਂ ਕੁ ਦਾ, ਉਹ ਸੀ ਠੰਡੀ ਆ, ਕੋਈ ਚੱਕਰ ਨਹੀਂਗਾ।
ਸੂ ਠੀਕ ਆ, ਸੂਆ ਪਹਿਲਾ ਕਿ ਦੂਜਾ?
ਪਹਿਲਾਂ ਨਹੀਂ ਦੱਸਦੇ ਯਾਰ ਇਹ।
ਪਹਿਲਾਂ ਨਹੀਂ ਦੱਸਦੇ, ਸਾਹੀਵਾਲ ਆ ਗਈ ਹੈ ਨਾ।
ਹਾਂ।
ਤੇ ਬੱਚਾ ਇਹਦੇ ਕੋਲੇ ਵੱਛਾ ਬੜਾ ਸੋਹਣਾ, ਚੋਣ ਚਾਣ ਦੀ ਸੀਲ ਠੰਡੀ ਆ।
ਬੱਚਾ, ਹਾਂ। ਚੋਣ ਚਾਲ ਦੀ ਵਧੀਆ, ਕੋਈ ਚੱਕਰ ਨਹੀਂ।
ਠੀਕ ਆ, ਤੀਹ ਹਜ਼ਾਰ ਰੁਪਈਆ ਡਿਮਾਂਡ ਇਹਦੀ, Okay report.
ਹੂੰ।
ਤੇ ਆ ਸੱਜਣੋ ਜਿਹੜਾ ਇਹਦੇ ਮਗਰ ਵੱਛਾ ਵਾ,
ਇਹ ਚੋਈਆਂ ਮੱਝਾਂ ਆਪਣੀਆਂ।
ਹਾਂ ਇਹ ਚੋਏ ਹੋਏ ਪਸ਼ੂ ਆ, ਇਹ ਨੋਟ ਕਰ ਲਿਓ। ਤੇ ਗੱਬਣ ਮੈਂਹ ਦੀ ਕੀ ਡਿਟੇਲ ਆ? ਇਹਨੂੰ ਪਰੇ ਨੂੰ ਕਰਦੇ ਗਊ ਨੂੰ, ਨਾ ਹੀ ਖੁੱਲ ਗਈ ਹਨਾ, ਡਰਦੀ ਆ ਥੋੜੀ ਜਿਹੀ ਸੱਜਣੋ ਇਹ।
ਗੱਭਣ ਮੈਂ। ਹਾਂ
ਵੇਖੋ ਤੇ ਚੋਣ ਚਾਣ ਦੀ ਗਊ ਆਪਣੀ ਇੱਕ ਨੰਬਰ ਆ ਹੈ।
ਹਾਂ ਹਾਂ, ਵਧੀਆ।
ਤੇ ਆਹ ਵੇਖੋ ਸੱਜਣੋ, ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ ਇੱਕ ਮੈਂਹ। ਐ ਤੇ ਕਾਕੇ ਇਹ ਸੂਆ ਕਿਹੜਾ ਵੀਰੇ?
ਇਹ ਚੌਥਾ ਸੂਪ ਵੀ ਆ।
ਚੌਥਾ ਸੂ ਗਈ ਇਹਦੇ ਮਾਲਕਾਂ ਨੇ ਦੱਸਤੀ। ਤੀਜੇ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਹਾਂ, ਤੀਜਾ ਸੂਈ। ਚੌਦਾਂ ਕਿਲੋ।
ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਹਨਾ।
ਹਾਂ ਹਾਂ, ਇਹ ਤਾਂ ਅੱਜ ਹੋਈ ਖੜੀ, ਕੱਲ ਦੀ ਹੋਈ ਕਰਕੇ।
ਹੁਣ ਦਿਨ ਠੀਕ ਆ, ਤੇ ਹੁਣ ਇਹ ਦਿਨ ਕਿੰਨੇ ਲੈ ਜੂ?
ਹੂੰ। ਲੈ ਜੀ ਯਾਰ, ਪੰਜ ਸੱਤ ਦਿਨ ਇਹ ਤਾਂ ਟੁੱਟੀ ਨਹੀਂ ਕੋਈ ਭੋਰਾ।
ਹਫਤੇ ਦੇ ਵਿੱਚ ਵਿੱਚ ਹਨਾ ਗਾਂ ਤਿਆਰੀ ਕਰੂਗੀ, ਲੇਵਾ ਬਹੁਤ ਚੰਗਾ ਬਣਾਊ।
ਹਾਂ, ਵਧੀਆ ਵਧੀਆ।
ਕੱਢ ਖਾਂ ਬਾਹਰ ਇਹਨੂੰ। ਤੇ ਥਣਾ ਲੋ ਭਾਰ ਲੋਕੇ ਨਾ।
ਹਾਂ ਹਾਂ, ਥਾਂ ਭਰ ਲਓ।
ਠੀਕ ਆ, ਧੰਨਵਾਦ ਸੱਜਣੋ। ਥਣਾ ਲੋ ਤੇ ਭਾਰ ਲੋ ਵੀਰ ਕਹਿੰਦਾ ਵੀ ਓਕੇ ਰਿਪੋਰਟ ਆ, ਵੱਡੇ ਢਾਂਚੇ ਦੀ ਵੱਡੀ ਮੈਂਹ ਆ। ਤੇ ਚੌਦਾਂ ਕਿਲੋ ਦੁੱਧ ਇਹਨੇ ਤੀਜੇ ਸੂਏ ਇਹਦੇ ਮਾਲਕਾਂ ਨੇ ਇਹਦੇ ਕੋਲੋਂ ਚੋਇਆ। ਚੈੱਕ ਕਰ ਲਓ, ਇਹ ਆਹ ਦੇਖੋ ਤੁਰਦੀ ਮੈਂਹ ਦਾ ਲੇਵਾ ਭਾਂਡਾ ਗੈਸ ਲਾ ਲਓ। ਤੇ ਹਜੇ ਦਿਨ ਇਹ ਦਸ ਕੱਢਦੀ ਆ। ਵੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੱਡੀ ਆ ਤੇ ਵੱਡੀ ਮੈਂਹ ਆ, ਸਾਂਭਣੀ ਪੈਣੀ ਆ। ਤੇ ਜੇ ਚੰਗਾ ਦੁੱਧ ਤੇ ਚੰਗੀ ਮੈਂਹ ਲਾਉਣ ਨੂੰ ਫਿਰਦੇ ਸੀ ਤਾਂ ਜ਼ਰੂਰ ਸੰਪਰਕ ਕਰਿਓ, ਕਿਉਂਕਿ ਦੁੱਧ ਪੰਦਰਾਂ ਸੋਲਾਂ ਇਹ ਮੈਂਹ ਨੇ ਦੇਣਾ ਹੀ ਦੇਣਾ ਕਰਮ ਵਾਲੀ ਨੇ, ਕਿਉਂਕਿ ਇਹਦਾ ਸਰੀਰਕ ਢਾਂਚਾ ਜਿਹੜਾ ਉਹ ਦੱਸਦਾ।
ਵੇਖੋ। ਤੇ ਕਾਕੇ ਵੀਰ, ਇਹਦਾ ਰੇਟ ਫਿਰ?
ਮੇਰਾ ਮੁੱਲ ਲੱਖ ਰੁਪਈਆ ਯਾਰ, ਕਰ ਲੈ ਮੰਨਦਾ ਨਾ।
ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ ਇੱਕ ਲੱਖ ਰੁਪਈਆ ਕਰਦੇ ਆ ਤੇ ਉਹ ਚੋਂ ਪਿਆਰ ਮੁਹੱਬਤ ਕਰ ਦਿਆਂਗੇ, ਹਨਾ ਵੀ?
ਹਾਂ ਹਾਂ, ਵਧੀਆ, ਮੈਂ ਚੰਗੀ ਆ।
ਹਾਂ, ਨਹੀਂ ਚੰਗੀ ਆ ਬਾਈ, ਵਜਨ ਵਜਨ ਬਹੁਤ ਵੱਡੀ ਆ ਗਈ।
ਹੂੰ
ਪਰ ਇਹਨੂੰ ਮਾੜੀ ਜਿਹੀ ਕਰ ਦਈਏ, ਪਿੱਛੋਂ ਵਿਖਾ ਦਈਏ ਫੇਰ ਥਣ ਲੇਵਾ ਇਹਦਾ ਸੱਜਣੋ। ਤੇ ਬਾਕੀ ਟਿੱਪਣ ਟੁੱਪਣ ਤਾਂ ਓਕੇ ਆਈ ਆ, ਹਨਾ?
ਓਕੇ ਓਕੇ ਆ, ਵਧੀਆ।
ਨਹੀਂ ਠੀਕ ਆ, ਓਕੇ ਰਿਪੋਰਟ।
ਜੇ ਕੋਈ ਲੈ ਵਾਲਾ ਜੋ ਆਵੇ ਯਾਰ, ਆਪਦੇ ਘਰੇ ਇੱਥੇ ਲੈ ਲੈ।
ਹਾਂ, ਨਹੀਂ ਸਹੀ ਗੱਲ ਆ, ਸਹੀ ਗੱਲ ਆ, ਤਸੱਲੀ ਕਰ ਲੈ,
ਹੂੰ ਆਪਾਂ ਪੈਸੇ ਲੈਣੇ, ਅਗਲੇ ਨੇ ਮੰਨਣਾ ਨਹੀਂ।
ਮੱਝ ਲੈਣੀ ਆ, ਹਨਾ?
ਹੂੰ
ਤੇ ਬਾਅਦ ਦੇ ਲਾਂਭਿਆਂ ਨਾਲੋਂ ਪਹਿਲਾਂ ਹੀ ਪੱਕਾ ਕੰਮ ਕਰੇ ਅਗਲਾ।
ਹੂੰ ਹੂੰ
ਤੇ ਗਊ ਵੀ ਚੋਣ ਚਾਨ ਨੂੰ ਓਕੇ ਆ ਜਮਾ।
ਓਕੇ ਓਕੇ, ਵਧੀਆ ਸੀ, ਠੰਡੀ ਜਾਨ।
ਸਾਹੀਵਾਲ ਲੱਭਦੇ ਸੀ ਤਾਂ ਜਰੂਰ ਸੰਪਰਕ ਕਰ ਲਿਓ। ਵੇਖੋ ਗਾਂ ਸਾਰੀਆਂ ਮੰਨ ਕੇ ਚੱਲੋ ਵੀ ਜਿਹੜੀਆਂ ਸਾਹੀਵਾਲ ਦੀਆਂ ਨਿਸ਼ਾਨੀਆਂ ਐਨ ਓਕੇ ਰਿਪੋਰਟ ਕਵਰ ਕਰਦੀ ਆ। ਦਸ ਕਿਲੋ ਦੁੱਧ ਮਗਰ ਵੱਛਾ। ਕਿੰਨੇ ਦਿਨਾਂ ਦੀ ਸੂਈ ਦੱਸੀਏ?
ਇਹ ਹੋ ਗਏ ਨਾ ਦਸ ਦਿਨ।
ਦਸਾਂ ਦਿਨਾਂ ਦੀ ਸੂਈ, ਥੱਲੇ ਦਸ ਕਿਲੋ ਹੀ ਦੁੱਧ ਤੇ ਤੀਹ ਹਜ਼ਾਰ ਡਿਮਾਂਡ ਆ, ਬਾਕੀ ਛੋਟ ਛੱਪਾ ਹੋ ਜੂ, ਹਨਾ?
ਹੂੰ ਹਾਂ ਹਾਂ ਹਾਂ।
ਤੇ ਇਹਦੀ ਆ ਗਈ ਸੱਠ ਹਜ਼ਾਰ ਡਿਮਾਂਡ, ਹਨਾ?
ਹੂੰ।
ਓਕੇ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।